ਹਾਂਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਕੀ ਹਾਲ ਚਾਲ ਹੈ ਤੁਹਾਡਾ? ਮੈਨੂੰ ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ, ਫਿਟ ਐਂਡ ਫਾਈਨ ਹੋਵੋਗੇ ਜੀ। ਮੈਂ ਆ ਤੁਹਾਡੀ ਆਪਣੀ ਪ੍ਰੀਤ। ਤੇ ਲੋ ਜੀ, ਤੁਹਾਨੂੰ ਨਵੇਂ ਸਾਲ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ, ਗੁਰਪੁਰਬ ਦੀਆਂ ਔਰ ਮੱਕਰ ਸੰਕ੍ਰਾਂਤੀ, ਲੋਹੜੀ ਦੀਆਂ ਸਾਰਿਆਂ ਨੂੰ ਮੈਂ ਕਹਿੰਦੀ ਇਕੱਠੀਆਂ ਵਧਾਈਆਂ ਅੱਜ ਦੇ ਦਿੰਦੀ ਹਾਂ, ਕਿਉਂਕਿ ਮੇਰੇ ਕੋਲ ਵੀ ਟਾਈਮ ਸੀ, ਤੁਹਾਡੇ ਕੋਲ ਵੀ ਟਾਈਮ ਸੀ। ਮੈਂ ਕਿਹਾ ਚਲੋ ਲੰਘਦੇ ਲੰਘਦੇ ਨਾਲ ਤੁਹਾਨੂੰ ਮੇਲਾ ਦਿਖਾਈਏ ਤੇ ਨਾਲ ਤੁਹਾਨੂੰ ਵਧਾਈਆਂ ਦਿੰਦੇ ਜਾਈਏ ਜੀ। ਸਾਡੀ ਜਿਹੜੀ ਧਰਤੀ ਹੈ ਨਾ, ਅਸੀਂ ਰਹਿੰਦੇ ਹਾਂ ਪੰਜਾਬ ਵਿੱਚ, ਇੱਥੇ ਹਰ ਦਿਨ ਇੱਕ ਨਿਆ ਤਿਉਹਾਰ ਹੈ, ਹਰ ਦਿਨ ਇੱਕ ਮੇਲਾ ਲੱਗਦਾ ਹੈ। ਇਸ ਮੇਲੇ ਤੋਂ ਕਾਫੀ ਲੋਕਾਂ ਦੀ ਰੋਜੀ ਰੋਟੀ, ਹਰ ਇੱਕ ਚੀਜ਼ ਜੁੜੀ ਹੋਈ ਹੈ, ਠੀਕ ਹੈ ਨਾ? ਸੱਚੇ ਪਾਤਸ਼ਾਹ ਨੇ ਸਾਨੂੰ ਵੀ ਕੁਝ ਦਿੱਤਾ ਆ, ਆਪਾਂ ਉਹ ਲੈ ਕੇ ਮੇਲੇ 'ਚ ਜਾਂਦੇ ਆ। ਫਿਰ ਉੱਥੇ ਜਿਹੜੇ ਦੁਕਾਨਦਾਰ ਵਿਚਾਰੇ ਆਉਂਦੇ ਆ, ਉਹਨਾਂ ਨੂੰ ਵੀ ਹੁੰਦਾ ਆ ਚਲੋ ਮੇਰੇ ਅੱਜ ਦੋ ਪੈਸੇ ਬਣਨਗੇ, ਦੋ ਗਾਹਕ ਆਣਗੇ। ਹਰ ਇੱਕ ਕੜੀ ਇਹ ਜੁੜੀ ਹੋਈ ਹੈ, ਹਨਾ? ਤੇ ਸੱਚੇ ਪਾਤਸ਼ਾਹ, ਮੈਂ ਕਹਿੰਦੀ, ਸਾਰਿਆਂ ਤੇ ਇਦਾਂ ਹੀ ਕਿਰਪਾ ਬਣਾਈ ਰੱਖੇ, ਏਦਾਂ ਹੀ ਇਸ ਕੜੀ ਨੂੰ ਜੋੜੇ ਰੱਖੇ। ਤੇ ਲੋ ਜੀ, ਮੇਲੇ 'ਚ ਬਹੁਤ ਕੁਝ ਸੀਗਾ, ਇੰਨਾ ਕੁਝ ਸਮਾਨ, ਹਾਏ ਇੱਕ ਟਾਈਮ ਤਾਂ ਮੇਰਾ ਦਿਲ ਕੀਤਾ ਕਿ ਮੈਂ ਸਾਰਾ ਹੀ ਕੁਝ ਲੈ ਲਵਾਂ, ਪਰ ਮੈਂ ਕਿਹਾ ਮਨਾ ਧਰਨਾ ਕਿੱਥੇ ਆ, ਇੰਨੀ ਤਾਂ ਮੇਰੇ ਕੋਲ ਜਗ੍ਹਾ ਵੀ ਨਹੀਂ ਹੈ। ਫਿਰ ਮੈਂ ਅਰਦਾਸ ਬੇਨਤੀ ਕਰਨ ਲੱਗੀ, ਮੈਂ ਕਿਹਾ ਹੇ ਮਾਲਕਾ, ਤੂੰ ਮੈਨੂੰ ਇੰਨਾ ਦੇ, ਇੰਨਾ ਦੇ ਕਿ ਮੈਂ ਲੈਂਦੀ ਲੈਂਦੀ ਨਾ ਥੱਕਾਂ ਤੇ ਤੂੰ ਮੈਨੂੰ ਦਿੰਦਾ ਦਿੰਦਾ ਨਾ ਥੱਕੇ। ਚਲੋ ਇਹ ਤਾਂ ਚਲੋ ਗੱਲਾਂ ਆ, ਅੱਗੇ ਹੋਣਾ ਉਹੀ ਹੈ ਜੋ ਮਾਲਕ ਨੇ ਸੋਚਿਆ ਆ, ਮਾਲਕ ਨੇ ਕੀਤਾ ਆ, ਠੀਕ ਹੈ। ਕੱਚ ਦਾ ਸਮਾਨ ਬਹੁਤ ਸੀਗਾ, ਕਰੋਕਰੀ ਬਹੁਤ ਸੀਗੀ, ਪ੍ਰਸ਼ਾਦ ਲੈ ਲਓ, ਮੀਨਸ ਤੁਸੀਂ ਜੋ ਮਰਜ਼ੀ ਲੈ ਲਓ, ਮੇਲੇ 'ਚੋਂ ਕਿਹੜੀ ਸ਼ੈ ਆ ਜਿਹੜੀ ਨਹੀਂ ਹੈ? ਹਰ ਇੱਕ ਚੀਜ਼ ਹੈ ਮੇਲੇ 'ਚ। ਜੁੱਤੀਆਂ ਦੇਖ ਲਓ, ਮੈਟ ਦੇਖ ਲਓ। ਮੈਂ ਕਿਹਾ ਅਸੀਂ ਜਦੋਂ ਵੀ ਮੇਲੇ ਜਾਈਦਾ ਕੁਝ ਹੋਰ ਲਈਏ ਨਾ ਲਈਏ, ਮੈਟ ਜ਼ਰੂਰ ਲਈਦੇ ਆ। ਮੈਟ ਤਾਂ ਆਪਾਂ ਇੰਨੇ ਲੈ ਲਈਦੇ ਆ। ਆਹ ਹੈਗਾ ਇੱਤਰ, ਕਿ ਇੱਕ ਵਾਰੀ ਮੈਟਾਂ ਵਾਲਾ ਕਹਿਣ ਲੱਗ ਪਿਆ ਇਹਨਾਂ ਨੇ ਦੁਕਾਨ ਤਾਂ ਨਹੀਂ ਕਿਤੇ ਪਾਣੀ, ਹੋ ਸਕਦਾ ਮੇਰੇ ਤੋਂ ਸਸਤੇ ਭਾਅ ਲੈ ਕੇ ਮਹਿੰਗੇ ਭਾਅ ਵੇਚਣ, ਪਰ ਨਾ ਭਰਾਵਾ, ਅਸੀਂ ਦੁਕਾਨ ਨਹੀਂ ਪਾਣੀ, ਅਸੀਂ ਆਪਣੇ ਘਰ ਲਈ ਲੈ ਕੇ ਜਾ ਰਹੇ ਹਾਂ। ਤੇ ਲੋ ਜੀ, ਕੱਚ ਦੇ ਗਲਾਸ, ਹਾਏ ਮੈਂ ਨਾ ਭਾਅ ਬਣਾਉਂਦੀ ਸੀ, ਭਾਈ ਨੇ ਮੇਰੇ ਨਾਲ ਭਾਅ ਹੀ ਨਹੀਂ ਬਣਾਇਆ, ਕਹਿੰਦਾ ਨਹੀਂ। ਚਲੋ ਮੈਂ ਕਿਹਾ ਛੱਡੋ ਪਰੇ, ਆਪੇ ਸੰਤਰੇ ਦਾ ਜੂਸ ਹੀ ਪੀਂਦੇ ਆ। ਚਾਲੀ ਰੁਪਏ ਦਾ ਗਲਾਸ ਸੀਗਾ, ਆਪਾਂ ਸਾਰਿਆਂ ਨੇ ਰਲ ਕੇ ਜੂਸ ਪੀ ਲਿਆ, ਠੀਕ ਹੈ। ਇੱਥੇ ਦੇਖੋ ਜੀ, ਕੱਪੜੇ, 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 ਕੱਪੜੇ। ਇਹ ਜਿਹੜੀ ਵੈਰਾਈਟੀ ਹੈ ਤੁਹਾਨੂੰ ਕਿਤੇ ਨਹੀਂ ਮਿਲਣੀ, ਸਿਰਫ ਇੱਥੇ ਹੀ ਮਿਲਣੀ ਹੈ। ਤੇ ਆਓ ਤੇ ਲਿਓ ਤੇ ਆਪਣੀ ਲਾਈਫ ਨੂੰ ਇੰਜੋਏ ਕਰੋ, ਮਜ਼ੇ ਕਰੋ, ਠੀਕ ਹੈ। ਦੁੱਖਾਂ ਤੋਂ ਦੂਰ ਸੁੱਖਾਂ ਦੀ ਓਰ ਚੱਲਦੇ ਆ, ਮਹਾਰਾਜ ਮੂਹਰੇ ਅਰਦਾਸ ਬੇਨਤੀ ਕਰਦੇ ਆ ਕਿ ਸੱਚੇ ਪਾਤਸ਼ਾਹ ਆਉਣ ਵਾਲਾ ਸਾਲ ਸਾਰਿਆਂ ਤੇ ਕਿਰਪਾ ਬਣਾਈ ਰੱਖੇ, ਤੂੰ ਸਾਰਿਆਂ ਦੇ ਨਾਲ ਜੁੜਿਆ ਰਹੇ। ਪੰਜਾਬੀ ਵਿਰਸਾ, ਪੰਜਾਬੀ ਸਾਰਾ ਸਮਾਨ, ਮੀਨਸ ਹੱਥ ਨਾਲ ਰਿੜਕਣ ਵਾਲੀ ਮਧਾਣੀ ਹੈ ਜੀ। ਤੇ ਕਦੇ ਬੰਦਾ ਨਾ ਸ਼ੂਟ ਕਰਦਾ ਤੇ ਬਹੁਤ ਕੁਝ ਰਹਿ ਜਾਂਦਾ, ਹਾਏ ਇੱਥੇ ਕੁਝ ਸੀਗਾ ਮੈਂ ਦੇਖਣਾ ਸੀ, ਪਰ ਮੈਂ ਸ਼ੂਟ ਕਰਦੀ ਕਦੀ। ਆਹ ਦੇਖੋ ਜੀ, ਇਹ ਸਾਡੇ ਟਾਈਮ ਦੀਆਂ ਟਰੇਆਂ, ਸ਼ਾਇਦ ਤੁਹਾਨੂੰ ਵੀ ਚੇਤੇ ਹੋਣੀ ਆ। ਦੇਖੋ, ਓਲਡ is gold, ਮੁੜ ਮੁੜ ਕੇ ਉਹ ਚੀਜ਼ਾਂ ਆ ਰਹੀਆਂ ਸੀ। ਮੈਂ ਕਿੰਨੇ ਦੀ? ਕਹਿੰਦਾ ਅੱਸੀ ਰੁਪਏ ਦੀ। ਹਾਏ ਮੈਂ ਕਿਹਾ ਤੈਨੂੰ ਲੁੱਟਣ ਲੱਗਿਆ ਭਰਾਵਾ, ਏਡੀ ਮਹਿੰਗੀ। ਕਹਿੰਦਾ ਲੈ ਕਿੱਥੇ ਮਹਿੰਗੀ। ਤੇ ਸ਼ੂਆਂ ਵਾਲੇ ਆ ਗਏ। ਫਿਰ ਮਿਲਦੇ ਹਾਂ, thank.